ਪੰਜਾਬ 'ਚ ਨਸ਼ਾ ਮਾਫੀਆ ਦੇ ਬੁਰੇ ਦਿਨ ਸ਼ੁਰੂ ਹੋ ਚੁੱਕੇ ਨੇ। ਬੁਲਡੋਜ਼ਰ ਬਾਬਾ ਤੋਂ ਬਾਅਦ ਹੁਣ ਮਾਨ ਬੁਲਡੋਜ਼ਰ ਵੀ ਪੰਜਾਬ 'ਚ ਗਰਜਣ ਲੱਗ ਪਿਆ। ਨਸ਼ਾ ਤਸਕਰਾਂ ਦਾ ਪੰਜਾਬ 'ਚ ਬਚ ਪਾਉਣਾ ਮੁਸ਼ਕਿਲ ਹੀ ਨਹੀਂ, ਸਗੋਂ ਹੁਣ ਨਾਮੁਮਕਿਨ ਹੈ। ਕਿਉਂ ਗੁੰਡਾ ਤੇ ਨਸ਼ਾ ਮਾਫੀਆ ਖਿਲਾਫ ਸੀਐਮ ਮਾਨ ਪਹਿਲਾਂ ਨਾਲੋਂ ਵੱਧ ਸਖਤ ਹੋ ਗਏ ਨੇ? ਹੁਣ ਮਾਨ ਦਾ ਬੁਲਡੋਜ਼ਰ ਪੰਜਾਬ ਦੀਆਂ ਸੜਕਾਂ ਤੇ ਮਾਫੀਆ ਖਿਲਾਫ ਕਾਲ ਬਣ ਕੇ ਉਤਰ ਆਇਆ ਹੈ। ਪੰਜਾਬ 'ਚ ਤਾਬੜਤੋੜ ਭੱਜ ਰਹੇ ਬੁਲਡੋਜ਼ਰ ਨਾਲ ਗੁੰਡਾ ਤੇ ਮਾਫੀਆ ਤੰਤਰ ਥਰ-ਥਰ ਕੰਬਣ ਲੱਗਿਆ। ਮਾਫੀਆ ਨੂੰ ਅਹਿਸਾਸ ਹੋ ਚੁੱਕਾ ਹੈ ਕਿ ਸੀਐਮ ਮਾਨ ਪੂਰੇ ਮਾਫੀਆ ਤੰਤਰ ਦੀਆਂ ਧੱਜੀਆਂ ਉਡਾ ਦੇਣਗੇ। ਬੁਲਡੋਜ਼ਰ ਦੇ ਕਹਿਰ ਦੀਆਂ ਇਹ ਤਸਵੀਰਾਂ ਲੁਧਿਆਣਾ ਦੀਆਂ ਨੇ। ਚੌਵੀ ਘੰਟੇ ਦੇ ਅੰਦਰ ਲੁਧਿਆਣਾ 'ਚ ਦੋ ਥਾਵਾਂ ਤੇ ਬੁਲਡੋਜ਼ਰ ਐਕਸ਼ਨ ਦੇਖਣ ਨੂੰ ਮਿਲਿਆ। ਸੋਮਵਾਰ ਰਾਤ ਨੂੰ ਪਹਿਲਾਂ ਮਾਨ ਦਾ ਬੁਲਡੋਜ਼ਰ ਪਿੰਡ ਤਲਵੰਡੀ 'ਚ ਪਹੁੰਚਿਆ। ਨਸ਼ੇ ਨਾਲ ਜਵਾਨੀ ਨੂੰ ਮੌਤ ਦੇ ਆਗੋਸ਼ 'ਚ ਭੇਜਣ ਵਾਲੇ ਤਸਕਰ ਸੋਨੂ ਦਾ ਘਰ ਬੁਲਡੋਜ਼ਰ ਨੇ ਨੇਸਤੋ ਨਾਬੂਦ ਕਰ ਦਿੱਤਾ। ਤਸਕਰ ਸੋਨੂ ਤਿੰਨ ਸਾਲ ਤੋਂ ਨਸ਼ਾ ਤਸਕਰੀ ਦੇ ਗੋਰਖ ਧੰਦੇ 'ਚ ਸ਼ਾਮਲ ਹੈ। ਉਸ ਵਿਰੁੱਧ ਪੰਜਾਬ ਦੇ ਵੱਖ-ਵੱਖ ਥਾਣਿਆਂ 'ਚ ਛੇ ਐਫ ਆਈ ਆਰ ਦਰਜ ਨੇ। ਨਸ਼ੇ ਦੀ ਕਾਲੀ ਕਮਾਈ ਨਾਲ ਹੀ ਤਸਕਰ ਸੋਨੂ ਨੇ ਆਲੀਸ਼ਾਨ ਘਰ ਜਾਇਦਾਦ ਬਣਾਈ ਸੀ। ਮੰਗਲਵਾਰ ਨੂੰ ਵੀ ਮਾਨ ਸਰਕਾਰ ਦਾ ਬੁਲਡੋਜ਼ਰ ਲੁਧਿਆਣਾ 'ਚ ਗਰਜਦਾ ਨਜ਼ਰ ਆਇਆ। ਦੁਗਰੀ ਦੇ ਭਾਈ ਹਿੰਮਤ ਸਿੰਘ ਨਗਰ 'ਚ ਬੁਲਡੋਜ਼ਰ ਖੜਾ ਦੇਖ ਹਰ ਕੋਈ ਹੈਰਾਨ ਸੀ। ਤਸਕਰ ਰਾਹੁਲ ਹੰਸ ਦਾ ਘਰ ਤਾਸ਼ ਦੇ ਪੱਤਿਆਂ ਵਾਂਗ ਢਾਹ ਦਿੱਤਾ ਗਿਆ। ਤਸਕਰ ਕੋਲੋਂ ਇਕਤਾਲੀ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸੀ। ਇਸ ਸਮੇਂ ਤਸਕਰ ਰਾਹੁਲ ਜੇਲ੍ਹ 'ਚ ਬੰਦ ਹੈ। ਲੁਧਿਆਣਾ ਵਾਲਾ ਬੁਲਡੋਜ਼ਰ ਐਕਸ਼ਨ ਆਉਂਦੇ ਦਿਨਾਂ 'ਚ ਪੂਰੇ ਪੰਜਾਬ 'ਚ ਦੇਖਣ ਨੂੰ ਮਿਲੇਗਾ। ਇਕੱਲੇ ਲੁਧਿਆਣਾ 'ਚ ਹੀ ਅਠੱਤਰ ਤਸਕਰ ਪੁਲਿਸ ਤੇ ਸਰਕਾਰ ਦੀ ਰਡਾਰ ਤੇ ਨੇ। ਨਾ ਕੋਈ ਤਸਕਰ ਬਚੇਗਾ, ਨਾ ਇਹਨਾਂ ਦੀ ਕਾਲੀ ਕਮਾਈ ਤੇ ਬਣਾਈ ਜਾਇਦਾਦ।
ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਜਿਹੜੀ ਡਰੱਗ ਮਨੀ ਦੇ ਨਾਲ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ। ਇਸ ਤੋਂ ਇਲਾਵਾ ਵੀ ਅਸੀਂ ਅਠੱਤਰ ਬੰਦੇ ਜਿਹੜੇ ਹੈਗੇ ਆ ਉਹ ਆਇਡੈਂਟੀਫਾਈ ਕੀਤੇ ਹੈਗੇ, ਅਠੱਤਰ ਬੰਦੇ ਹੋਰ ਆਇਡੈਂਟੀਫਾਈ ਕੀਤੇ ਆ, ਉਹਨਾਂ ਦੀ ਅਠੱਤਰ ਪ੍ਰਾਪਰਟੀ ਹੋਰ ਆਇਡੈਂਟੀਫਾਈ ਕਰੀ ਹੈ। ਮੀਨ ਦਾ ਟਾਈਮ ਅਸੀਂ ਵਨ ਬਾਈ ਵਨ ਕਰਕੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਅਸੀਂ ਚਿੱਠੀ ਲਿਖੀ ਹੈ, ਉਹਦਾ ਰਿਪਲਾਈ ਆ ਜਾਊਗਾ। ਜਿਹੜੇ ਵੀ ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਈ ਹੈ ਜਾਂ ਜਿਹੜੀ ਡਰੱਗ ਮਨੀ ਦੇ ਨਾਲ ਜਿਹੜੀ ਪ੍ਰਾਪਰਟੀ ਬਣੀ ਹੈ, ਉਹਨਾਂ ਦੇ ਸਾਰਿਆਂ ਦਾ ਇਹੀ ਹਸਰ।
ਕੱਲ ਸ਼ਾਮ ਨੂੰ ਮੁੱਖ ਸਕੱਤਰ ਨੇ ਇੱਕ ਚਿੱਠੀ ਜਾਰੀ ਕੀਤੀ ਸੀ।
ਉਸ ਚਿੱਠੀ 'ਚ ਜ਼ਿਕਰ ਕੀਤਾ ਸੀ ਕਿ ਨਸ਼ੇ ਖਿਲਾਫ ਇੱਕ ਵੱਡੀ ਮੁਹਿੰਮ ਵਿੱਢੀ ਜਾਵੇਗੀ, ਪਰ ਇਹ ਨਹੀਂ ਪਤਾ ਸੀ ਕਿ ਕੁਝ ਘੰਟਿਆਂ 'ਚ ਹੀ ਪੰਜਾਬ ਅੰਦਰ ਅਜਿਹੀ ਕਾਰਵਾਈ ਹੋਵੇਗੀ, ਜਿਸ ਨਾਲ ਤਸਕਰਾਂ ਦੇ ਮਨਾਂ 'ਚ ਖੌਫ ਪੈਦਾ ਹੋਵੇਗਾ। ਲੁਧਿਆਣਾ 'ਚ ਹੋਈ ਕਾਰਵਾਈ ਤੋਂ ਬਾਅਦ ਨਸ਼ਾ ਮਾਫੀਆ ਗੈਂਗ 'ਚ ਤਰਥੱਲੀ ਮਚੀ ਹੋਈ ਹੈ।
ਬਿਲਕੁਲ ਸਖਤ ਸਰਕਾਰ ਦੀ ਤਰਫ ਤੋਂ ਵੀ ਇਹ ਹੈਗੀ ਹੈ ਕਿ ਜਿਹੜੇ ਵੀ ਕੋਈ ਬੰਦੇ ਇਸ ਧੰਦੇ 'ਚ ਇਨਵੋਲਵਡ ਹੈਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀ ਜਾਏਗੀ। ਹੁਣ ਇਹ ਨਹੀਂ ਹੈਗਾ ਕਿ ਸਿਰਫ ਐਫ ਆਈ ਆਰ ਰਜਿਸਟਰਡ ਕਰਤੀ, ਤੁਸੀਂ ਅੰਦਰ ਚਲੇ ਗਏ, ਫੇਰ ਬਾਹਰ ਆ ਗਏ, ਤੁਸੀਂ ਇਸੀ ਕੰਮ 'ਚ। ਜਿਹੜਾ ਵੀ ਤੁਸੀਂ ਪ੍ਰਾਪਰਟੀ ਬਣਾਈ ਹੈ, ਵਹੀਕਲ ਹੈ, ਉਹ ਜ਼ਬਤ ਵੀ ਕੀਤਾ ਜਾਊਗਾ ਤੇ ਉਹਨੂੰ ਡਿਮੋਲਿਸ਼ ਵੀ ਕੀਤਾ।
ਲੁਧਿਆਣਾ ਹੋਵੇ ਜਾਂ ਗੁਰਦਾਸਪੁਰ, ਤਰਨਤਾਰਨ, ਜਿੱਥੇ ਵੀ ਨਸ਼ਾ ਤਸਕਰ ਮਿਲਣਗੇ, ਉੱਥੇ BULLDOZER ਇੰਜ ਹੀ ਗਰਜੇਗਾ। ਇਹ ਮਾਫੀਆ ਗੈਂਗ ਨੂੰ ਸਿੱਧਾ ਮੈਸੇਜ ਹੈ, ਨਸ਼ਾ ਵੇਚੋਗੇ, ਪੰਜਾਬ ਦਾ ਮਾਹੌਲ ਖਰਾਬ ਕਰੋਗੇ ਤਾਂ ਜੇਲ੍ਹ ਵੀ ਜਾਣਾ ਪਵੇਗਾ ਅਤੇ BULLDOZER ਵਾਰ ਨਾਲ ਮਕਾਨ, ਕੋਠੀਆਂ ਸਭ ਟੁੱਟਣਗੇ।